ਹਾਂ ਜੀ ਮਿੱਤਰ ਪਿਆਰਿਓ, ਪੇਸ਼ੇ ਖਿਦਮਤ ਹੈ ਚਿਕਨ ਵਾਲਾ ਪਰੌਂਠਾ, ਜੋ ਕਿ ਆਪਾਂ ਲੈਫਟ ਓਵਰ ਚਿਕਨ ਨਾਲ ਬਣਾਵਾਂਗੇ। ਬਹੁਤ ਹੀ ਇੱਕ ਬ੍ਰੇਕਫਾਸਟ ਦੀ ਸ਼ਾਨਦਾਰ ਆਈਟਮ ਹੈ, ਬਹੁਤ ਹੀ ਆਸਾਨ ਹੈ, ਇੱਕ ਵਾਰੀ ਟਰਾਈ ਜ਼ਰੂਰ ਕਰਨਾ। ਸੈਚਰਡੇ ਨੂੰ ਮੇਰੇ ਦੋਸਤ ਆਏ ਸੀ ਗੁਰਬੀਰ ਤੇ ਦੀਪਕ, ਤੇ ਚਿਕਨ ਤਰੀ ਤੁਰੀ ਸਾਰੀ ਉਹ ਖਿੱਚ ਗਏ ਤੇ ਦੋ ਚਾਰ ਪੀਸ ਬਚੇ ਸੀ। ਸੋਚਿਆ ਤਾਂ ਇਹਦਾ ਲੈਫਟ ਓਵਰ ਚਿਕਨ ਦਾ ਇੱਕ ਪਰਾਂਠਾ ਬਣਾ ਕੇ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਾਂ। ਮਿੱਤਰ ਪਿਆਰਿਓ, ਇਸ ਤਰ੍ਹਾਂ ਸ਼ਰੈਡ ਕਰ ਲਓ ਤਾਂ ਪਾਓ ਇਹਦੇ ਤੇ ਤੁਸੀਂ ਬੇਸਿਕ ਮਸਾਲੇ, ਸਿਰਫ ਲੂਣ, ਕੁੱਟੀ ਹੋਈ ਲਾਲ ਮਿਰਚ, then ਧਨੀਆ ਪਾਊਡਰ ਤੇ ਅੰਬਚੂਰ ਓਨਲੀ। ਚਾਰ ਮਸਾਲੇ ਪਾਉਣੇ ਨੇ। ਤੇ ਨਾਲ ਤੁਸੀਂ ਪਾ ਦਿਓ ਉੱਤੇ ਤੁਸੀਂ ਪਿਆਜ਼ ਚੌਪ ਕਰਕੇ, ਹਰੀ ਮਿਰਚ ਚੌਪ ਕਰਕੇ, ਅਦਰਕ ਚੌਪ ਕਰਕੇ ਤੇ ਕਸੂਰੀ ਮੇਥੀ। ਲਓ ਸੋਹਣਿਓ, ਤੁਹਾਡਾ ਬੈਟਰ ਹੋ ਗਿਆ ਰੈਡੀ, ਬਿਲਕੁਲ ਵਧੀਆ ਬਣ ਚੁੱਕਾ ਹੈ। ਇਹਨੂੰ ਰੱਖੋ ਤੁਸੀਂ ਸਾਈਡ ਤੇ। ਦੋ ਲਓ ਪੇੜੇ ਇਸ ਤਰ੍ਹਾਂ ਦੇ, ਤੇ ਇਸ ਤਰ੍ਹਾਂ ਪੇੜਾ ਥੋੜ੍ਹਾ ਜਿਹਾ ਵੇਲ ਕੇ ਤੇ ਇਹਦੀ ਫਿਲਿੰਗ ਨੂੰ ਤਸੱਲੀ ਨਾਲ ਅੰਦਰ ਭਰ ਲਓ ਤੇ ਇੱਦਾਂ ਵਧੀਆ ਘੈਂਟ ਜਿਹਾ ਪਰੌਂਠਾ ਤੁਸੀਂ ਇੱਕ ਰੋਲ ਕਰ ਲਓ। ਤਵਾ ਕਰ ਲਓ ਸੋਹਣਿਓ ਗਰਮ ਤੇ ਇਹਨੂੰ ਮਾਰੋ ਚਲਾ ਕੇ ਤਵੇ ਦੇ ਉੱਤੇ। ਘਿਓ ਦਾ ਬਹੁਤ ਘੱਟ ਯੂਜ਼ ਕਰਨਾ, ਦੇਸੀ ਘਿਓ ਦਾ ਸਿਰਫ ਆਪਾਂ ਇੱਕ ਚਮਚਾ ਇਹਦੇ ਉੱਪਰ ਯੂਜ਼ ਕਰਨਾ ਹੈਗਾ। ਸੋਹਣਿਓ, ਦੇਖੋ ਕਿੰਨਾ ਪਿਆਰਾ ਕਲਰ ਆ ਗਿਆ, ਕਿੰਨਾ ਸੋਹਣਾ ਲੱਗ ਰਿਹਾ ਵੇਖਣ ਨੂੰ। ਸੌਣ ਦਾ ਮਹੀਨਾ ਹੋ ਚੱਲਿਆ ਖਤਮ, ਆਪਣੇ ਅੰਦਰਲੇ ਅਮਰੀਸ਼ ਪੁਰੀ ਨੂੰ ਜਗਾਓ ਤੇ ਚਿਕਨ ਦਾ ਪਰੌਂਠਾ ਖਾਓ, ਲਓ ਨਜ਼ਾਰੇ। ਮਾੜੇ ਮੋਟੇ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।